ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਚੋਟੀਆਂ। ਜੋਗੇ ਵਾਲੇ ਤੋਂ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ, ਮਖੂ ਤੋਂ ਕੋਈ 14-15 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਜੀਰਾ, ਧਰਮਕੋਟ, ਕੋਟ ਈਸੇ ਖਾਂ ਤਕਰੀਬਨ ਕੋਈ 15-16 ਕਿਲੋਮੀਟਰ ਦੀ ਦੂਰੀ ਤੇ ਇਹ ਸ਼ਹਿਰ, ਮੋਗੇ ਤੋਂ ਤਕਰੀਬਨ 25 ਕਿਲੋਮੀਟਰ ਦੀ ਦੂਰੀ। ਇੱਧਰ ਮੇਰਾ ਭਰਾ ਕੋਈ ਵੀ ਲੋਹੀਆਂ ਵਾਲੀ ਸਾਈਡ ਤੋਂ ਆ ਰਿਹਾ ਤੇ ਗਿੱਦੜ ਪਿੰਡੀ ਪੁਲ ਤੋਂ ਜਦੋਂ ਆਪਾਂ ਬਿਲਕੁਲ ਮਖੂ ਨੂੰ ਆਉਣੇ ਤੇ ਰਸਤੇ ਵਿੱਚ ਜੋਗੇ ਵਾਲਾ ਅੱਡਾ ਆਉਂਦਾ, ਉੱਥੋਂ ਸੜਕ ਨਿਕਲਦੀ ਹੈ ਸਿੱਧੀ ਧਰਮਕੋਟ ਨੂੰ ਵਾਇਆ ਫਤਿਹਗੜ੍ਹ ਪੰਜਤੂਰ, ਤੇ ਬਿਲਕੁਲ ਫਤਿਹਗੜ੍ਹ ਪੰਜਤੂਰ ਦੇ ਨਾਲ ਲੱਗਦਾ ਪਿੰਡ। ਅੱਜ ਤਰੀਕ ਤੁਸੀਂ ਨੋਟ ਕਰ ਲਓ 31 ਮਾਰਚ ਤੇ ਸਮਾਂ ਕੋਈ ਮਾਰਨਿੰਗ ਦੇ 8:30 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਸੋਨੂ ਵੀਰ ਦੇ ਕੋਲ ਆਇਆ ਦੋਸਤੋ, ਸਾਰੇ ਭਰਾਵਾਂ ਨੂੰ ਪਤਾ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਕੋਈ 8 7 8 10 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਮੌਜੂਦ ਹੁੰਦੇ ਆ ਭਰਾ ਦੇ ਕੋਲ। ਤੇ ਅੱਜ 7 ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ, 6 ਸੂਈਆਂ ਸਵਾਈਆਂ, ਇੱਕ ਗੱਭਣ ਤਿਆਰੀ ਵਾਲੀ ਆ। ਸੋ ਸੱਤਾਂ ਨਗਾਂ ਦੀ ਡਿਟੇਲ ਲੈ ਲਾਂਗੇ। ਜਿਹੜਾ ਵੀ ਪਸ਼ੂ ਜਿਹੜੇ ਵੀ ਫਾਰਮਰ ਭਰਾ ਨੂੰ ਪਸੰਦ ਆਊਗਾ, ਇੱਥੇ ਆਣ ਕੇ 2 ਟਾਈਮ 3 ਟਾਈਮ ਚੋ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਸੋ ਵੀਡੀਓ ਵੱਧ ਤੋਂ ਵੱਧ ਕੇ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਹਾਂ, ਕਿਰਪਾ ਜੀ ਗੁਰੂ ਰਾਮਦਾਸ ਦੀ ਬੜੀ।
ਸ਼ੁਕਰ ਹੈ ਮਾਲਕ ਦਾ ਵੀਰੇ।
ਹਾਂ, ਤੇ 7 ਸੂਈਆਂ ਤੇ ਇੱਕ ਗੱਭਣ ਸੰਧੂ ਸਾਹਿਬ ਜੀ। ਬਾਕੀ ਸੰਧੂ ਸਾਹਿਬ ਜੀ ਜਿਹੜੀ ਸੂਈਆਂ ਸਾਰੀਆਂ ਤਾਜ਼ੀਆਂ ਨਾੜੂ ਵਾਲੀਆਂ, ਕੋਈ ਮੈਂ ਨਹੀਂ ਉੱਚੇ ਬੱਚੇ ਦੀ।
ਠੀਕ ਹੈ ਜੀ। ਹਾਂ ਠੀਕ ਆ।
ਠੀਕ ਹੈ ਜੀ। ਬੋਲੇ ਤੇ ਕਿਸੇ ਥੱਲੇ 9 ਕਿਲੋ, ਕਿਸੇ ਥੱਲੇ 10 ਕਿਲੋ, ਇੱਕ ਮੈਂ ਥੱਲੇ 12 ਕਿਲੋ।
ਜ਼ਿਆਦਾ ਕਾਹਲੀ ਚ ਰਹਿੰਦੇ ਜੇ ਵੀ ਆਹ ਮਾਲ ਵੇਚ ਕੇ ਫੇਰ ਨਵਾਂ ਫੜਿਆ ਤੇ ਲੈ ਗਏ ਹੈ।
ਠੀਕ ਹੈ, ਹਾਂ ਫੜੀਏ ਕਿਰਪਾ ਮਾਲ ਆਪਣਾ ਭਾਅ ਥੋੜਾ ਜਿਹਾ ਜਾਇਜ਼ ਹੀ ਹੁੰਦਾ ਲੋਕਾਂ ਨੂੰ। ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਆਂਦੇ, ਆਪਾਂ ਉਹਦਾ ਕਿਸੇ ਵੀਰ ਨੇ ਸਮਝਣਾ ਲਿਆ ਨਾ ਮਾਲ।
ਠੀਕ ਆ, ਠੀਕ ਆ। ਹਾਂ ਸਮਝਣਾ। ਸੋਨੂੰ ਵੀਰੇ, ਪਿਛਲੀ ਵਾਰ ਵੀ ਪੰਜ ਛੇ ਪਾਈਆਂ ਸੀ, ਵੇਖਿਆ ਮਾਲ ਹੀ ਸਾਰਾ ਉੱਡਦੀਆਂ ਵਾਲਾ ਕੰਮ ਹੀ ਹੋ ਗਿਆ ਜੀ।
ਹਾਂ, ਮੈਂ ਘੰਟੇ 'ਚ ਹੀ ਮਾਲ ਸੇਲ ਹੋ ਗਿਆ ਸੀ। ਹਾਂ, ਸ਼ਾਰਟ ਤੇ ਦੋ ਤੋਂ ਨੀਲੀ ਰਾਵੀ ਦੀ ਹਜੇ ਤੱਕ ਫੋਨ ਆਈ ਜਾਂਦੇ ਸੰਧੂ ਸਾਹਿਬ ਨੀਲੀ ਰਾਵੀ।
ਮੱਝਾਂ ਚੰਗੀਆਂ ਸੀਗੀਆਂ। ਲੈ ਵੀ
ਹਾਂ, ਇਹ ਵੀ ਮੈਂ ਸਾਰੀਆਂ ਚੰਗੀਆਂ ਭਾਅ ਦੇ ਹਿਸਾਬ ਨਾਲ ਸੰਧੂ ਸਾਹਿਬ ਜੀ।
ਭਾਅ ਦੇ ਹਿਸਾਬ ਨਾਲ ਆ, ਬਾਕੀ ਜਾਇਜ਼ ਹੀ ਮੁੱਲ ਹੀ ਆ ਇਸ ਵਾਰ ਵੀ, ਬਿਲਕੁਲ ਜਾਇਜ਼ ਹੀ ਆ।
ਹਾਂਜੀ ਬਿਲਕੁਲ, ਤਾਂ ਤੁਹਾਨੂੰ ਪਤਾ ਲੱਗ ਹੀ ਜਾਣਾ ਵੀਡੀਓ 'ਚ।
ਲਓ ਵੀ ਵੀਡੀਓ ਨਾਲ ਜੁੜੇ ਰਹੋ, ਠੀਕ ਆ ਜੀ। ਤੁਹਾਡੇ ਮਤਲਬ ਦਾ ਮਾਲ ਆ, ਘੱਟ ਘੱਟ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆ। ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ। ਇੱਕ ਤੁਸੀਂ ਇੱਧਰ ਮੱਝ ਦੇਖ ਰਹੇ ਜੇ ਸੋਨੂੰ ਵੀਰੇ, ਕੀ ਇਨਫੋਰਮੇਸ਼ਨ, ਕੀ ਡਿਟੇਲ?
ਸੰਧੂ ਸਾਹਿਬ ਕੋਈ ਤੀਜਾ ਮੰਨ ਲੈ ਇਹਨੂੰ, ਦੂਜਾ ਤਾਂ ਕਹਿਣਾ ਹੀ ਨਹੀਂ ਆਪਾਂ।
ਹਾਂਜੀ ਜੀ,
ਠੀਕ ਹੈ ਜੀ। ਚਵਾਈ ਇੱਕ ਨੰਬਰ, 10 ਦਿਨਾਂ ਦੀ ਸੂਈ, 10 ਕਿਲੋ ਦੁੱਧ ਤੋਲ ਵਾਲਾ ਇਹਨੇ।
ਠੀਕ ਹੈ ਜੀ, ਠੀਕ ਆ।
ਠੀਕ ਹੈ ਜੀ। ਹਾਂ, ਮਗਰ ਕੱਟਾ ਜੀ ਉਹ ਇੱਕ ਨੰਬਰ ਵਾਲਾ ਸਾਰੀਆਂ ਦੇ ਆਪਾਂ
ਲਓ ਵੀ ਮਗਰ ਬੱਚਾ ਕੀ? ਲਓ ਵੀ ਮਗਰ ਦੇ ਕੱਟਾ, 10 ਦਿਨਾਂ ਦੀ ਸੂਈ, 10 ਕਿਲੋ ਦੁੱਧ, ਸੂਬਿਆਂ ਦੇ ਵਿੱਚ ਕੋਈ ਤੀਜਾ ਮੰਨ ਕੇ ਬੇਸ਼ੱਕ ਸੌਦਾ ਮੇਰਾ ਸੱਜਣ ਵੀਰ ਕਰ ਲਵੇ। ਚੋਣ ਚਵਾ ਦੇ ਪਸ਼ੂ ਸਾਰੇ ਓਕੇ ਰਹਿਣਗੇ, ਠੀਕ ਆ ਜੀ। ਉਹ ਮੇਰਾ ਭਰਾ ਕੋਈ ਵੀ ਸੂਏ ਸਵਾਏ ਪਸ਼ੂ ਇੱਥੇ ਆਣ ਕੇ 2 ਟਾਈਮ ਚੋ ਕੇ ਤਸੱਲੀ ਕਰ ਲਿਓ। ਮਗਰ ਇਹਦੇ ਕੱਟਾ ਆ ਗਿਆ। ਹਾਈਟ ਮੀਡੀਅਮ ਦੇ ਵਿੱਚ ਆ। ਸੋ ਕਾਫੀ ਭਰਾ ਆਪਣੇ ਇੱਥੇ ਆਣ ਕੇ ਵੇਖਦੇ ਆ ਜਦੋਂ ਵੀ ਇੱਥੇ ਪਸ਼ੂ ਵੱਡਾ ਨਹੀਂ ਨਿਕਲਿਆ, ਛੋਟਾ ਆ, ਹਨਾ।
ਆ ਜਾ, ਆ ਜਾ ਉਧਰ ਨੂੰ।
ਉਹ ਵਿੱਚ ਆਪਾਂ ਤੁਹਾਨੂੰ ਦੱਸ ਦਿੰਦੇ ਆ, ਵੈਸੇ ਇੱਕ ਜੱਜਮੈਂਟ ਵੀ ਤੁਸੀਂ ਕਰ ਲੈਣੀ ਆ ਵੀ ਮੀਡੀਅਮ ਦਰਮਿਆਨੀ ਹਾਈਟ ਆ, ਵੀ ਨਾ ਬਹੁਤੀ ਵੱਡੀ ਤੇ ਨਾ ਹੀ ਛੋਟੀ, ਥੋੜਾ ਵਿਚਲਾ ਜਿਹਾ ਮੇਲ ਆ। ਜ਼ਿਆਦਾਤਰ ਪਸ਼ੂ ਵੇਖਦੇ ਆ ਆਪਾਂ ਇਸੇ ਹਾਈਟ ਦੇ ਵਿੱਚ।
ਆ ਬੱਚਾ ਸੰਧੂ ਸਾਹਿਬ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਜਾ।
ਆਹ ਕੱਟਾ ਮਗਰ ਮੇਲ ਕਾਫ।
ਲਓ ਵੀ ਇੱਕ ਸਾਲ ਹੈ, ਬਿਲਕੁਲ ਪੱਧਰ ਲੇਵਾ ਵਿਖਾਵਾ, ਠੀਕ ਆ ਜੀ। ਪੱਧਰ ਲੇਵੇ ਦੇ ਵਿੱਚ ਆ, ਵੰਡ ਵਿਰਲ ਚੰਗੀ ਹੈ, ਜਿਹੜੀ ਮੇਨ ਗੱਲ ਕਰਨ ਵਾਲੀ ਕਿਸੇ ਭਰਾ ਨੇ ਦੁੱਧ ਚੋਣਾ, ਠੀਕ ਆ ਜੀ ਪਸ਼ੂ। ਤੇ ਕਾਦਾਂ ਦੇ ਵਿੱਚ ਨਹੀਂਗਾ ਦੁੱਧ ਹੈਗਾ, ਦੁੱਧ ਦੋਸਤੋ ਨਸਲਾਂ ਬਰੀਡਾਂ ਦੇ ਵਿੱਚ ਆ। ਬਾਕੀ ਮੇਰਾ ਭਰਾ ਬਹੁਤੇ ਵੱਡੇ ਕੱਦ ਵਾਲੀਆਂ 8 ਤੋਂ ਨਹੀਂ ਵੱਧਦੀਆਂ ਤੇ ਕਈ ਵਾਰ ਦਰਮਿਆਨੀ ਮੀਡੀਅਮ ਹਾਈਟ ਵਾਲੀਆਂ 12 13 13 ਕਿਲੋ ਵੀ ਚਵਾ ਜਾਂਦੀਆਂ ਨੇ, ਇਸ ਤੋਂ ਉੱਤੇ ਵੀ ਬਰੀਡਾਂ ਨਸਲਾਂ ਹੈਗੀਆਂ ਨੇ।
ਸੌ ਸੌ ਚੁਆਈ ਬੜੀ ਲੱਗੀ।
ਬਹੁਤ ਸੋਹਣੀ ਸਿੰਗਲ ਹੱਡੀ ਦੇ ਵਿੱਚ ਸੋਹਣਾ ਪਿੱਠ ਪੁੜਾ, ਪਤਲਾ ਪਿੰਡਾ। ਸੋਨੂੰ ਵੀਰੇ, ਕੀ ਡਿਮਾਂਡ ਮੁੱਲ?
ਸੌ ਸੌ ਮੁੱਲ 90 95 ਜੋ ਮਰਜੀ, 86,000 ਦੀ ਦੇਣੀ ਆ।
ਆ 86,000 ਦੇ।
ਹਾਂਜੀ, ਠੀਕ ਹੈ, ਜਾਇਜ਼ ਮੁੱਲ ਆਪਣਾ।
ਠੀਕ ਆ ਵੀਰੇ, ਠੀਕ ਆ,
ਹਾਂ, 10 ਕਿਲੋ ਤੋਲ ਕੇ ਦਿਆਂਗੇ ਦੋ ਟਾਈਮਾਂ ਦਾ, 12 ਕਿਲੋ ਦਿੱਤੀ ਜੇ ਨਾ ਆਪਾਂ 14 15 ਆਣੇ।
ਠੀਕ ਆ,
ਠੀਕ ਹੈ, ਚੁਆਈ
ਠੀਕ ਆ। ਲਓ ਵੀ ਦੋਸਤੋ, ਇਸ ਵਕਤ ਤਕਰੀਬਨ 10 ਕਿਲੋ ਆ ਤੇ ਐਡ ਤੁਹਾਡੇ 85 ਦੀ, 86 ਦੀ।
86 ਦੀ, 85 ਦੀ ਮੂੰਹ ਨਿਕਲ ਗਿਆ, 85 ਦੇ ਛੋਟ ਕਰਨੀ 100 ਰੁਪਈਆ।
ਚਲੋ ਕਰਦੇ ਆ ਜੀ ਜਿੰਨੀ ਵੀ ਹੋ ਸਕਦੀ ਆ।
ਠੀਕ ਹੈ, ਹੁਣ ਤੁਹਾਡੀ ਨਹੀਂ ਮੋੜ ਸਕਦੇ ਆਪਾਂ।
ਲਓ ਵੀ 86,000 ਦੀ ਐਂਡ ਤੋਂ 85,000 ਦੀ ਮਿਲ ਜੂਗੀ, ਠੀਕ ਆ ਜੀ।
ਹਾਂ,
ਤੇ ਬਾਕੀ ਇਹ ਭਾਅ ਪੜਤਾ ਹੈ, ਮੱਝ ਤੁਸੀਂ ਦੇਖ ਲਈ ਹੈ, ਕੱਟਾ ਮਗਰ ਮੇਲ ਕਾਫ ਆ, 10 ਦਿਨਾਂ ਦੀ ਸੂਈ। ਇੱਧਰ ਸੈਕਿੰਡ ਨੰਬਰ ਤੇ ਸੋਨੂੰ ਵੀਰੇ ਆਪਣੇ ਕੋਲ ਪਰਸੋਂ ਸਵੇਰ ਦੀ, ਮਗਰ ਇਹਦੇ ਮੇਲ ਕਾਫ ਹੀ ਆ।
ਸੰਸੋ ਪਰਸੋਂ ਸਵੇਰ ਦੀ ਸੂਈ। ਹਾਂਜੀ, ਆ ਬੱਚਾ ਇਹਦਾ। ਹਾਂਜੀ, ਮੇਲ ਕਾਫਾ।
ਲਓ ਜੀ, ਆਹ ਮਗਰ ਬੱਚਾ ਭਾਜੀ ਮੇਰਾ ਠਾ ਦੇ ਬੱਚਾ, ਕਈ ਵਾਰ ਕਿਸੇ ਭਰਾ ਨੂੰ ਹੁੰਦਾ ਵੀ ਕਿਤੇ ਢਿੱਲਾ ਮੱਠਾ ਨਾ ਹੋਵੇ, ਠਾ ਦਿਓ ਬੱਚਾ।
ਹਾਈ 28 ਮੈਂ ਨਹੀਂ ਕੋਈ ਉਠਾਓ ਉਠਾਓ, ਕੋਈ ਗੱਲ
ਆਹ ਵੇਖੋ ਜੀ, ਠੀਕ ਆ ਜੀ, ਪੂਰਾ ਐਕਟਿਵ ਕੱਟਾ, ਮਗਰ ਮੇਲ ਕਾਫ ਆ, ਪਰਸੋਂ ਦੀ ਸੂਈ ਹੈ, ਨਾੜੂਆ ਨਾਲ ਆ।
ਨਾੜੂ ਨਾਲ ਆ ਬੱਚਾ।
ਤੇ ਸੋਨੂੰ ਵੀਰੇ ਬੌਲਾ ਕਿੰਨਾ ਕਿਹਦੇ
ਸੰਧੂ ਸਾਹਿਬ ਜੇ ਝੂਠ ਵਾਲਾ ਫਿਰ 11 12 ਤੇ 9 ਕਿਲੋ ਹੋਏਗਾ ਇਸ ਟਾਈਮ।
9 ਕਿਲੋ।
ਹਾਂ, ਜਿਹੜਾ ਚੋਣ ਵਾਲਾ 8 ਲਾ ਲੇ, 9 ਲਾ ਲੇ।
ਠੀਕ ਆ,
ਪਰਸੋਂ ਦੀ ਸੂਈ ਨੇ ਕੋਈ 13 14 ਤੇ ਦੇ ਨਹੀਂ ਦੇਣਾ।
ਬਿਲਕੁਲ ਵੀ 8-9 ਕਿਲੋ ਵੀ ਬਾਲੇ ਮਾਇਨੇ ਰੱਖਦਾ ਵੀ ਆ 9 ਕਿਲੋ ਦੋਸਤੋ ਬੌਲਾ ਹੈ ਇਸ ਵਕਤ ਇਹਦੇ ਥੱਲੇ।
ਠੀਕ ਹੈ ਜੀ, ਦੁੱਧ ਦੇ ਦੂਗੀ 12। ਹਾਂ, ਠੀਕ ਹੈ ਜੀ। ਹਾਂ,
ਚੋਣ ਚਵਾ ਦੀ ਇਹ ਵੀ ਚੰਗੀ ਹੈ ਕਰਮਾਂ ਵਾਲੀ, ਕਿਸੇ ਪਸ਼ੂ 'ਚ ਕੋਈ ਇੰਨੀ ਕੀ ਡਿਫੈਕਟ ਹੋਇਆ ਤਾਂ ਪਹਿਲਾਂ ਹੀ ਗੱਲ ਦੱਸੀ ਜਾਊਗੀ, ਠੀਕ ਆ।
ਮਾਰ ਕੇ ਵਿਖਾਉਣੇ ਧਾਰਾਂ ਇਹਨਾਂ ਦੀ
ਸੋ ਧਾਰਾਂ ਧੂਰਾਂ ਵਿੱਚ ਦੋ ਤਿੰਨਾਂ ਪਸ਼ੂਆਂ ਦੀ ਆਪਾਂ ਮਾਰ ਕੇ ਜ਼ਰੂਰ ਦਿਖਾ ਦਿਆਂਗੇ।
ਕਰੋ
ਆਹ ਦੇਖੋ ਜੀ, ਸੋ ਮੀਡੀਅਮ ਜੀ ਹਾਈਟ ਦੇ ਵਿੱਚ ਇਹ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ। ਅੱਜ ਤੀਜਾ ਦਿਨ ਬੋਲੇ ਦੇ ਵਿੱਚ ਹੀ ਚੱਲਣ ਡਈ ਆ।
ਉਹਨਾਂ ਦੋਨੋਂ ਨੂੰ ਮਾਰ ਦੋ।
ਲਓ ਜੀ, ਠੀਕ ਆ ਜੀ। ਸੋ ਹਵਾਨੇ ਚੱਡੇ ਦੇ ਪਸ਼ੂ ਸਾਰੇ ਸਾਫ ਸੁਥਰੇ ਆ, ਕਿਸੇ ਦੇ ਵਿੱਚ ਕੋਈ ਬਾਈ ਸ਼ਾਹੀ ਦਾ ਵਲ ਛਲ ਹੋਇਆ ਉਹ ਵੇਖ ਵੀ ਜਾਣਾ ਸਾਰੇ ਭਰਾਵਾਂ ਨੂੰ, ਤੇ ਬਾਕੀ ਆਪਾਂ ਦੱਸਣਦਾਰ ਵੀ ਆ, ਠੀਕ ਆ ਤੁਹਾਡੇ। ਸੋ ਚੱਡੇ ਲੇਵੇ ਦੀ ਸਾਫ ਸੁਥਰੀ ਆ, ਮਗਰ ਇਹਦੇ ਆ ਤੁਹਾਨੂੰ ਵਿਖਾਈ ਦਿੱਤਾ ਆਪਾਂ ਮੇਲ ਕਾਫ ਕੱਟਾ।
ਹਾਂ, ਬੋਰੀ ਮੈਂ ਹਾਂ
ਸੋ ਸੈਕੰਡ ਤੇ ਫਸਟ ਸੈਕੰਡ ਤੇ ਜਿਹੜੀਆਂ ਮੱਝਾਂ ਦਿਖਾਈਆਂ ਦੋ ਮਗਰ ਕੱਟੇ ਮੇਲ ਕਾਫ ਆ। ਸੋਨੂੰ ਵੀਰੇ ਬੌਲਾ ਬੌਲਾ ਇਸ ਵਕਤ ਚਲੋ 8-9 ਕਿਲੋ ਆ, ਕਿੰਨਾ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਸ ਮੁੱਲ 1 10 15 ਜੋ ਮਰਜੀ, 1 5 ਦੀ ਦੇਣੀ ਆ।
ਆ 1.5 ਦੀ।
ਹਾਂਜੀ, ਦੁੱਧ 12 ਕਿਲੋ ਦਊਗੀ ਨਾ 14 15 ਆਪਾਂ ਕਹਿਣਾ।
ਠੀਕ ਆ ਵੀਰੇ,
ਠੀਕ ਹੈ ਜੀ, ਹੁਣ 8 ਵਜੇ 9 ਵਜੇ ਬੜਾ ਚੁਆਈ ਇੱਕ ਨੰਬਰ ਹੈ, ਪੂਰ ਛੱਟਾ ਹੋਵੇ ਆਪਾਂ ਜ਼ਿੰਮੇਵਾਰ, ਕਿਉਂਕਿ ਆਨਲਾਈਨ ਮੰਗਾਉਂਦਾ।
ਹਾਂ ਠੀਕ ਆ, ਠੀਕ ਆ।
ਠੀਕ ਹੈ,
ਲਓ ਵੀ ਇਹ ਬਾਡੀ ਸਟਰਕਚਰ ਆ ਇਸ ਮੱਝ ਦਾ, ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਲਈ ਆ, ਤੁਹਾਨੂੰ ਲਾਗਿਓਂ ਵਿਖਾ ਦਈਏ। ਮੂੰਹ ਦੇਖੋ, ਆਹ ਫੇਸ ਕੁਆਲਿਟੀ ਇਹਦੀ। ਆਹ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਇੱਕ ਵਾਰੀ ਥਣ ਲੇਵਾ ਵਿਖਾ ਦਿੰਦੇ ਆ, ਠੀਕ ਆ ਜੀ। ਆਹ ਦੇਖੋ,
ਜਿੱਡੇ ਜਿੱਡੇ ਮੋਟੇ ਥਣ ਸੰਨ ਸਭ ਓਡੀ ਓਡੀ ਮੋਟੀ ਚੁਆਈ ਹੈ।
ਆਹ ਵੇਖੋ, ਠੀਕ ਆ ਜੀ। ਸੋ ਥਣਾਂ ਵਾਲੇ ਪਾਸਿਓਂ ਲੇਵੇ ਚੱਡੇ ਵਾਲੇ ਪਾਸਿਓਂ ਪਸ਼ੂ ਮਾੜੇ ਨਾ ਹੋਣਗੇ, ਸੋ ਚਵਾਈਆਂ ਚੰਗੀਆਂ ਹੋਣਗੀਆਂ। ਬਾਕੀ ਇੱਥੇ ਆਣ ਕੇ ਜਿਹੜੇ ਭਰਾ ਨੇ ਤਸੱਲੀ ਕਰਨੀ, ਹੱਕ ਬਣਦਾ ਤੁਹਾਡਾ, ਠੀਕ ਆ।
ਅੱਗੇ ਸੋਨੂੰ ਵੀਰੇ ਇੱਧਰ ਆਪਣੇ ਕੋਲ ਬੂਰੀ ਆ ਗਈ।
ਪਰਸੋਂ ਸਵੇਰ ਦੀ ਸੂਈ ਸੰਧੂ ਸਾਹਿਬ, ਬੱਚਾ ਪਰਸੋਂ ਸਵੇਰ ਦੀ।
ਕਿੱਦਾਂ ਦੀ?
ਆਹ ਨਾੜੂ ਵਾਲਾ ਬੱਚਾ ਵਿਖਾਓ ਇਹਦਾ ਜੀ।
ਪਰਸੋਂ ਸਵੇਰ ਦੀ। ਮਗਰ ਕੀ ਆ, ਕਟਾ ਕੱਟੀ?
ਕੱਟਾ ਹੀ ਆ ਜਿਹੜਾ।
ਮਗਰ ਕਟਾ ਇਹਦੇ, ਮੇਲ ਕਾਫ ਆ, ਠੀਕ ਆ ਜੀ।
ਹਾਂਜੀ।
ਪਰਸੋਂ ਦੀ ਸੂਈ ਆ, ਮਗਰ ਮੇਲ ਕਾਫ ਆ, ਕੂਲਾ ਬੱਚਾ ਬਿਲਕੁਲ, ਨਾੜੂਆ ਨਾਲ ਆ। ਤੇ ਇਹਦਾ ਬੌਲਾ ਵੀਰ ਕਿੰਨਾ ਇਸ ਵਕਤ?
ਸੰਧੂ ਸਾਹਿਬ ਜਿਹੜਾ ਉਹੀ ਗੱਲ ਫਿਰ ਵਾਰ-ਵਾਰ ਆਪਾਂ ਲੋਕਾਂ ਆਖਣਾ, ਕਹਿਣ ਨੂੰ ਭਾਵੇਂ 9-10 ਕਹੀਏ, 7 ਕਿਲੋ ਹੈਗਾ ਦੁੱਧ ਮੈਂ।
7 ਕਿਲੋ। ਆ ਚਲੋ ਬੌਲਾ ਆਪਾਂ ਗਿਣਦੇ ਆ, ਬੌਲਾ ਘੱਟ ਤੋਂ ਘੱਟ ਵੀ ਹੋ ਸਕਦਾ।
ਹਾਂਜੀ, ਠੀਕ ਹੈ ਜੀ। ਹਾਂ ਹਾਂਜੀ, 10 ਕਿਲੋ।
2-3 ਕਿਲੋ ਤੋਂ ਪਸ਼ੂ ਸਟਾਰਟ ਹੋ ਗਏ, ਕਈ ਵਾਰ 12 14 14 ਕਿਲੋ ਵੀ ਚਵਾ ਜਾਂਦੇ ਆ। ਆਹ ਵੇਖੋ ਜੀ, ਠੀਕ ਹੈ। ਸੋ ਸੂ ਸੁਭਾਅ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਆ ਤਕਰੀਬਨ, ਬਾਕੀ ਵੇਖ ਕੇ ਤੁਸੀਂ ਸਿਹਤ ਵਾਈਜ਼ ਵੀ ਇੱਕ ਆਈਡੀਆ ਲਾ ਲੈਣਾ। ਤੇ ਬੂਰੀ ਮੱਝ ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ।
ਲਿਆ ਬੱਚਾ ਲਿਆ ਨਾ, ਠੋਸ ਨੂੰ ਇੱਕ ਬੱਚਾ ਲਿਆ।
ਤੇ ਸੈਕਿੰਡ ਸੂਆ ਦੂਜਾ ਹੀ ਜਿਹੜਾ ਸੋਨੇ, ਸੂਆ ਦੂਜਾ ਹੀ ਹੈ।
ਹਾਂਜੀ ਸੰਧੂ ਸਾਹਿਬ, ਤੀਜਾ ਮੰਨ ਲੈ ਕੋਈ, ਦੂਜਾ ਮੰਨ ਲੈ, ਤੀਜਾ ਮੰਨ ਲੈ।
ਠੀਕ ਆ, ਠੀਕ ਹੈ ਜੀ।
ਥੋੜੀ ਲੱਸੀ ਫਿੱਕੀ, ਚਵਾਈ ਚੂਈ ਬੜੀ ਚੰਗੀ ਨਹੀਂ, ਮਾਰ ਕੇ ਫੋਨੇ ਧਾਰਾਂ ਹੀ।
ਹਾਂ ਹਾਂ, ਠੀਕ ਆ ਜੀ। ਥੋੜਾ ਜਿਹਾ ਕਾਹਰੇਪਣ ਦੇ ਵਿੱਚ ਲੱਗੂਗੀ ਭਰਾਵਾਂ ਨੂੰ, ਜਿਵੇਂ ਥੋੜਾ ਜਿਹਾ ਪਸ਼ੂ ਅੱਗੇ ਸਾਂਭਣ ਦੀ ਲੋੜ ਆ ਥੋੜੀ ਜਿਹੀ, ਇਹ ਝੋਟੀ ਕਿਸੇ ਮੱਝ ਭਰਾ ਕਿਸੇ ਨੇ ਸਾਂਭ ਲਈ, ਉਹ ਚੱਕਰ ਵਾਲੀ ਦੇ ਚੰਮ ਚੁੰਮ ਚੜ ਗਿਆ ਤੇ ਬਿਲਕੁਲ ਇਹਨੇ ਦੂਣੀ ਚ ਆਪਣਾ ਸਿੰਗਲ ਹੱਡੀ ਦੇ ਵਿੱਚ ਆ। ਚਲੋ 3 ਕੁ ਦਿਨਾਂ ਦੀ ਸੂਈ ਹੈ ਤੇ ਤਕਰੀਬਨ ਸੂ ਸੁਭਾਅ ਦੇ ਵਿੱਚ ਵੀ ਪਸ਼ੂ ਇੱਕ ਥੋੜੀ ਜਿਹੀ ਤਹਿ ਤੂਜੀ ਲਾਈ ਹੁੰਦੀ ਹੈ, ਠੀਕ ਆ। ਆਹ ਫੇਸ ਕੁਆਲਿਟੀ, ਮੂੰਹ ਮੱਥਾ ਕਰੋ ਚੈੱਕ ਇਹਦਾ, ਠੀਕ ਆ ਜੀ। ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆਹ ਸਪੇਸ ਗੈਪ ਜਿੰਨਾ ਹੈਗਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਲਓ ਜੀ, ਠੀਕ ਆ, ਓਕੇ। ਇਹਦਾ ਸੋਨੇ ਬਾਈ ਕੀ ਮੁੱਲ, ਕੀ ਡਿਮਾਂਡ ਰਹੂਗੀ?
ਸੰਧੂ ਸਾਹਿਬ ਮੁੱਲ 90 85 ਜੋ ਮਰਜੀ, 82,000 ਰੁਪਇਆ ਲੈਣਾ।
ਹਾਂ, 82।
ਹਾਂ, ਛੋੜ ਹੀ ਕਰਨੀ 100 ਰੁਪਇਆ ਘੱਟ ਬਾਹਲੀ ਖਿੱਚ ਨਾ ਵੀਰ ਕੋ ਕਰੇ, ਮੁੜ ਕੇ ਮੈਂ ਫੋਨ ਨਹੀਂ ਚੁੱਕਦਾ ਹੁੰਦਾ, ਮੁੜ ਕੇ ਗੁੱਸਾ ਨਾ ਕਰੋ।
ਠੀਕ ਹੈ ਵੀਰੇ। ਹਾਂ, ਠੀਕ ਆ, ਠੀਕ ਆ।
ਠੀਕ ਹੈ ਜੀ।
ਮੈਂ ਤੋੜ ਦਵਾਈ ਵਾਲਾ ਕੰਮ ਜ਼ਿਆਦਾ ਨਹੀਂ ਤੇ ਜਿੰਨਾ ਕੁ ਮੰਗਿਆ ਗਿਆ ਹੈ।
ਹਾਂ, ਮੁੱਲ ਹੀ ਆਪਾਂ ਉਹ ਪਾਉਣੇ ਜਿਹੜੇ, ਹਾਂ, ਜੇ ਕਿਸੇ ਨੂੰ ਜ਼ਿਆਦਾ ਲੱਗੇ ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਨਾ ਫੋਨ ਲਾਵੇ। ਠੀਕ ਹੈ ਜੀ।
ਠੀਕ ਆ ਜੀ।
ਹਾਂ, 82,000 ਦਾ ਕੁਛ ਨਹੀਂ ਆਉਂਦਾ, ਸਾਰੀ ਗਰਮੀ ਨਜ਼ਾਰੇ ਦੇਣੇ ਇਹਨੇ। 10 ਕਿਲੋ, 10 ਕਿਲੋ ਦੇ ਹਾਂ, 7 ਕਿਲੋ ਬੋਲਾ ਹੋਊਗਾ, ਚਵਾਈ ਇੱਕ ਨੰਬਰ, ਚਵਾਈ ਇੱਕ ਨੰਬਰ ਹੋਊਗੀ, ਧਾਰਾ ਮਾਰ ਕੇ ਫੋਨ ਆਈ ਪੁੱਤਰ ਮਣੀ ਮਾਰੀ ਧਾਰਾਂ ਜੀ।
ਲਓ ਵੀ 82,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਕੱਟਾ ਮਗਰ ਮੇਲ ਕਾਫ ਆ, ਬੌਲੇ ਤੋਂ ਸ਼ੁਰੂਆਤ ਕੀਤੀ ਆ। ਠੀਕ ਆ ਜੀ। ਸੋ ਇਹਦੀਆਂ ਧਾਰਾਂ ਧੁਰਾਂ ਮਾਰ ਕੇ ਦਿਖਾਵਾਂਗੇ ਭਰਾਵਾਂ ਨੂੰ, ਬੱਚਾ ਬੁੱਚਾ ਲਾ ਕੇ। ਓਨਾ ਚਿਰ ਆਪਾਂ ਅਗਲੀ ਦੀ ਗੱਲ ਕਰਦੇ ਆ।
ਹਾਂ ਸੰਧੂ ਸਾਹਿਬ, 9 ਕਿਲੋ ਦੁੱਧ ਝੋਟੀ ਚੌਗੀ ਆਈ ਪਹਿਲਾਂ।
9 ਕਿਲੋ ਦੁੱਧ, ਚੌਕੀ ਪਿਓਰ, ਚਾਰ ਦੰਦ ਕਨਫਰਮ।
ਹਾਂ, ਚਵਾਈ ਇੱਕ ਨੰਬਰ, ਪਿਓ ਮੈਂ ਫੜ ਕੇ ਵੇਖ ਲਿਆਣ ਕੇ ਕੋਈ।
ਠੀਕ ਆ ਵੀਰੇ।
ਠੀਕ ਹੈ ਜੀ।
ਕਿੰਨੇ ਦੀ ਸੂਈ ਆ?
ਪੰਜਾਂ ਦਿਨਾਂ ਚ ਸੂਈ ਹੈ ਸੰਧੂ ਸਾਹਿਬ, ਹੋਣੇ ਦਾ ਬੱਚਾ ਲਾਓ ਪੁੱਤ ਇੱਧਰ ਆਓ, ਆ ਬੱਚਾ ਲਾਓ ਬੂਰੀ ਦਾ।
ਅੱਛਾ ਜੀ। ਲਓ ਵੀ ਚੌਕੀ ਚਾਰ ਦੰਦ ਕੱਟੀ ਤੁਹਾਨੂੰ ਦਿਖਾ ਰਹੇ ਆਪਾਂ। ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ, ਆਮ ਨਾਰਮਲ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਦੇ ਵਿੱਚ ਆ ਤੇ ਬਿਲਕੁਲ ਨਵੀਂ ਝੋਟੀ ਆ, ਠੀਕ ਆ ਜੀ। ਸੋ ਪਹਿਲਾ ਸੂਆ ਪਲੂਣ ਝੋਟੀ ਸੂਈ ਆ। ਸੋਨੂੰ ਮਗਰ ਇਹਦੇ ਕੀ ਆ?
ਆ ਬੱਚਾ ਸੰਧੂ ਸਾਹਿਬ ਬੂਰੀ ਕੱਟੀ ਦਿੱਤੀ ਇਹਨੇ।
ਮਗਰ ਬੂਰੀ ਕੱਟੀ ਆ ਗਈ।
ਹਾਂਜੀ
ਲਓ ਜੀ, ਬੂਰੀ ਕੱਟੀ ਆ ਮਗਰ ਇਹਦੇ। ਇਸ ਵਕਤ ਫਿਰ ਦੁੱਧ ਕਿੰਨਾ ਦੇ ਥੱਲੇ ਹੋਣਾ?
ਸੰਧੂ ਸਾਹਿਬ, 8-9 ਕਿਲੋ ਬੋਲਾ, ਚੌਥਾ ਪੰਜਵਾਂ ਡੰਗ ਇਹਨੂੰ ਹੈ।
ਤੇ ਬੌਲੇ ਬੂਲੇ ਚ ਚਲੋ ਬਾਹਰ ਹੀ ਆਉਂਦੀ ਜਾਂਦੀ ਆ।
ਹਾਂ, ਬੋਲੇ ਤੇ ਚੱਲਦੀਆਂ ਪਈਆਂ ਸਾਰੀਆਂ ਹੀ।
ਹਾਂ, ਲਓ ਵੀ ਠੀਕ ਆ ਜੀ।
ਹਾਂਜੀ
ਸੋ 8 9 8 9 9 ਕਿਲੋ ਕੋਈ ਬੌਲਾ ਮੰਨ ਲੇ, ਕੱਚਾ ਦੁੱਧ ਮੰਨ ਲੇ ਭਰਾ, ਠੀਕ ਆ ਜੀ। ਸੋ ਲਵੀ ਝੋਟੀ, ਮੂੰਹੋਂ ਦੰਦੀ ਚੌਕੀ, ਚਾਰ ਦੰਦ ਕਨਫਰਮ, ਕੋਈ ਭਰਾ ਆਪਣਾ ਮੂੰਹ ਫੜ ਕੇ ਤਸੱਲੀ ਨਾਲ ਦੇਖ ਸਕਦਾ, ਠੀਕ ਆ।
ਸੋ ਬੂਰੀ ਕੱਟੀ ਆ ਮਗਰ, ਕੋਈ ਭਰਾ ਚੰਗੀ ਸ਼ੌਂਕ ਨਾਲ ਚੰਗੇ ਕੇਅਰ ਕਰਕੇ ਉਹ ਵੀ ਕੱਟੀ ਝੋਟੀ ਬਣਾ ਸਕਦਾ, ਚੰਗੀ ਤਿਆਰ ਕਰ ਲੂਗਾ। ਸੋ ਬਹੁਤ ਸੋਹਣੀ ਸਪੇਸ ਵੰਡ ਇੱਧਰ ਥਣਾਂ ਦੇ ਵਿੱਚ ਤੁਹਾਨੂੰ ਵਿਖਾਉਣੇ, ਜਿਵੇਂ ਪਹਿਲਾ ਸੂਆ ਝੋਟੀ ਸੂਈ ਆ, ਥਣ ਵੇਖੋ ਤੁਸੀਂ।
ਇਹਦੀ ਚਵਾਈ ਵਿਖਾਉਣੇ ਸੰਧੂ ਸਾਹਿਬ, ਬੜੀ ਚਵਾਈ ਲੱਗੀ ਝੋਟੀ ਨੂੰ।
ਆਹ ਦੇਖੋ,
ਜੋ 10 ਕਿਲੋ ਦਿੱਤੀ ਜੋ ਸੰਧੂ ਸਾਹਿਬ, ਨਾ ਆਪਾਂ 12 13 ਹੀ ਆਣੇ।
ਉਹ ਪਹਿਲਾਂ ਝੋਟੀ ਆ, ਚਲੋ 10।
ਹਾਂ, ਹੁਣ 7 8 9 ਕਿਲੋ ਬੋਲਾ, 8 ਲਾ ਲੇ ਕੋਈ, 7 ਲਾ ਲੇ ਕੋਈ, ਜਿਹੜੀ ਤਾਜ਼ੀਆਂ ਸੂਈਆਂ ਸੰਧੂ ਸਾਹਿਬ ਇਹਨਾਂ ਐਡੀ ਛੇਤੀ 11 12 ਤਾਂ ਦੇ ਨਹੀਂ ਦੇਣਾ।
ਹਾਂ ਬਿਲਕੁਲ ਬਿਲਕੁਲ। ਸੋ ਬਰੀਕੀ ਦੇ ਵਿੱਚ ਝੋਟੀ ਆ, ਬਿਲਕੁਲ ਛੋਟੀ ਸਿੰਗੀ, ਪਤਲੇ ਥਣ ਬਹੁਤ ਵਧੀਆ।
ਹਾਂਜੀ,
ਬਾਕੀ ਧਾਰ ਧੂਰ ਚਵਾਈ ਚੁਬੀ ਯਾਰ ਪੋਲੀ।
ਬੜੀ ਚਵਾਈ ਮਾਰੂੰ, ਧਾਰਾਂ ਮਾਰਾਂਗੇ ਸੰਧੂ ਸਾਹਿਬ ਇਹਦੀਆਂ।
ਠੀਕ ਹੈ ਜੀ। ਲਓ ਵੀ ਚਵਾਈ ਚਬੂਈ ਦੀ ਬਿਲਕੁਲ ਪੋਲੀ ਆ, ਮਗਰ ਕੱਟੀ ਆ, ਫੀਮੇਲ ਕਾਫ। ਇੱਧਰ ਜਿਹੜੀ ਬੂਰੀ ਵਿਖਾਈ ਸੀ ਇਹਦੀਆਂ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ ਇੱਕ ਵਾਰੀ, ਠੀਕ ਆ। ਉਸ ਤੋਂ ਬਾਅਦ ਆਪਾਂ ਜਿਹੜਾ ਪਹਿਲੇ ਸੂਬੇ ਤੁਹਾਨੂੰ ਦਿਖਾਈ ਝੋਟੀ ਦਾ ਰੇਟ ਪੁੱਛ ਲਾਂਗੇ। ਆਹ ਵੇਖੋ ਜੀ, ਇਹ ਅਗਲੇ ਥਣਾਂ ਦਾ ਚੋਣ, ਠੀਕ ਆ ਜੀ। ਮੋਟੀ ਧਾਰ ਆ ਬਿਲਕੁਲ ਵਿਦਆਊਟ ਕਿਸੇ ਭੂਰ ਛੱਟੇ ਤੋਂ। ਆਹ ਵੇਖੋ ਜੀ, ਆਹ ਪਿਛਲੇ ਥਣਾਂ ਦੀ ਚਵਾਈ, ਠੀਕ ਆ। ਠੀਕ ਹੈ ਜੀ, ਠੀਕ। ਲਓ ਵੀ, ਠੀਕ ਆ।
ਲਿਆ ਬੱਚਾ ਬੂਰੀ
ਸੋ ਬਿਲਕੁਲ ਤਸੱਲੀ ਵਾਲੀ ਸ਼ੈ ਆ, ਜਿੱਦਾਂ ਮਰਜ਼ੀ ਮੇਰਾ ਭਰਾ ਸੌਦਾ ਕਰੀ ਚੱਲੇ, ਆਨਲਾਈਨ ਕਰ ਲਓ, ਇੱਥੇ ਆਣ ਕੇ ਕਰ ਲਓ, ਤੁਹਾਡੀ ਖੁਸ਼ੀ ਆ।
ਕਰਦੇ ਬੱਚਾ ਉਧਰ ਬੂਰੀ ਦਾ ਬੂਰਾ ਬੱਚਾ।
ਇਹ ਸੋਨੂੰ ਵੀਰੇ ਕੀ ਮੁੱਲ ਡਿਮਾਂਡ?
ਮੁੱਲ ਸੰਧੂ ਸਾਹਿਬ 90, ਜੋ ਮਰਜੀ 88 86 85,000 ਰੁਪਇਆ ਲੈਣਾ।
ਹਾਂ 85,
ਹਾਂਜੀ, ਜਾਇਜ਼ ਮੁੱਲ ਬਿਲਕੁਲ ਆਪਣੀਆਂ ਮਈਆਂ ਦੇ, ਆਪਾਂ ਕਿਸੇ ਨੂੰ ਕੋਈ।
ਠੀਕ ਆ ਜੀ। ਲਓ ਵੀ ਇਹ 85,000 ਦੀ ਝੋਟੀ ਮਿਲ ਜੂਗੀ, ਬੱਚਾ ਲਾ ਦਿੰਦੇ ਆ ਨਾਲ ਦੀ ਨਾਲ, ਬੂਰੀ ਕੱਟੀ ਇੱਕ ਵਾਰੀ ਭਰਾ ਫੇਰ ਵੇਖ ਲੈਣਗੇ ਤੇ ਨਾਲ ਦੀ ਨਾਲ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ। ਕਈ ਵਾਰ ਭਰਾ ਆਪਣੇ ਸੱਜਣ ਵੀਰ ਇਹੋ ਜਿਹੇ ਆ ਵੀ ਆਨਲਾਈਨ ਸੌਦਾ ਕਰਦੇ ਆ, ਉਹਨਾਂ ਨੂੰ ਹੁੰਦਾ ਵੀ ਕਿਤੇ ਨਾ ਕਿਤੇ ਚਵਾਈ ਵੀ ਵੇਖ ਲਈਏ। ਓਨਰ ਮਾਲਕ ਜਾਂ ਵਪਾਰੀ ਭਰਾ ਅੱਗੇ ਪਿੱਛੇ ਹੁੰਦੇ ਆ, ਫਿਰ ਉਹੋ ਜਿਹੀ ਚਵਾਈ ਤੁਹਾਨੂੰ ਨਹੀਂ ਵਿਖਾਈ ਜਾਂਦੀ ਕਿਤੇ। ਨਾਲ ਦੀ ਨਾਲ ਹੀ ਹੁੰਦਾ ਆਪਣਾ ਵੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਭੋਰ ਛੱਟਾ ਚਵਾਈ ਤੁਹਾਨੂੰ ਚੈੱਕ ਕਰਾ ਦਈਏ, ਠੀਕ ਆ।
ਸੰਧੂ ਸਾਹਿਬ ਗੱਬਣ ਝੋਟੀ
ਅੱਗੇ ਗੱਲਬਾਤ ਕਰਦੇ ਆਪਾਂ, ਗੱਬਣ ਝੋਟੀ ਆ ਗਈ ਆ।
ਫੜਾਈ ਖੋਲ ਕੇ।
ਇਹ ਸੋਨੂੰ ਫਿਰ ਕਿੰਨਵਾਂ ਸੂਆ ਗਾ ਸੂੰਦੀ?
ਸੰਧੂ ਸਾਹਿਬ ਦੂਜਾ ਸੂਆ ਸੂਣੀ ਝੋਟੀ, 5-4 ਦਿਨ ਲੈ ਜੂਗੀ, ਠੀਕ ਹੈ ਜੀ।
ਦੂਜਾ ਸੂਆ ਸੂਣੀ ਆ। ਲਓ ਵੀ, ਲਓ ਵੀ 5-4 ਦਿਨ ਹਜੇ ਤੇ ਬਾਕੀ ਆ।
ਹਾਂ, ਪੂਰੀ ਕੱਦ ਕਾਠ ਵੱਡੀ, ਜਿਹੜੀ ਵੱਡੀ ਉਹਨੂੰ ਵੱਡੀ ਗਾਂ।
ਚੰਗੀ ਜੰਮੀ ਪਲੀ ਆ, ਫੁੱਲ ਵੱਡੀ ਕੱਦ ਕਾਠੀ ਦੀ ਆ। ਆਮ ਨਾਰਮਲ ਆਪਾਂ ਗੱਲ ਕਰਦੇ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ ਤੇ ਵੱਡੀ ਕਹਿ ਦਿੱਤਾ ਜਾਂਦਾ ਵੀ ਵੱਡੀ ਆ। ਸੋ ਦੂਜਾ ਸੂਆ, ਠੀਕ ਆ ਜੀ। ਹਜੇ 5-4 ਦਿਨ ਦਾ ਸਮਾਂ ਕੱਢ ਜੂ ਆਰਾਮ ਨਾਲ। ਗੱਭਣ ਪਸ਼ੂ ਆ ਤੇ ਸੋਨੂੰ ਵੀਰੇ ਬਾਕੀ ਆਪਣੀ ਟਿੱਪਣ ਭਾਰ ਪਿੱਛੇ ਦੀ ਤਸੱਲੀ ਰਹੂਗੀ।
ਮੈਂ ਸੰਧੂ ਸਾਹਿਬ ਓਕੇ ਰਿਪੋਰਟਾਂ ਵਾ।
ਠੀਕ ਆ ਜੀ।
ਹਾਂਜੀ, ਥਣਾ
ਲਓ ਜੀ, ਸੈਕਿੰਡ ਟਾਈਮਰ ਜਿਹੜੀ ਇਹ ਆਪਾਂ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਉਹਨਾਂ ਭਰਾਵਾਂ ਦੇ ਲਈ ਥੋੜੀ ਜਿਹੀ ਗਰੰਟੀ ਤਸੱਲੀ ਆ ਵੀ ਜਿਹੜੇ ਵੀਰ ਵੀ ਆਨਲਾਈਨ ਸੌਦਾ ਕਰ ਲੈਂਦੇ ਆ, ਮੇਰਾ ਭਰਾ ਬਾਕੀ ਜਿਹੜਾ ਇੱਥੇ ਆ ਜਾਂਦਾ ਭਾਰ ਪਿੱਛੇ ਦੀ ਗਰੰਟੀ ਤਸੱਲੀ ਆ। ਸੋ ਟਿੱਪ ਕੇ ਉਹ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਣ। ਚਾਰੇ ਥਣ ਆ, ਬਹੁਤ ਸੋਹਣਾ ਨਖੇੜ ਆਪਸੀ ਥਣਾਂ ਦਾ, ਚੱਪੇ ਚੱਪੇ ਤੇ 4-4 ਇੰਚ ਤੇ ਜਿਹੜਾ ਥਣ ਲੱਗਾ, ਠੀਕ ਆ। ਸੋ ਸਪੇਸ ਵੰਡ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀ ਵੀ ਪੂਰਾ ਗੋਲ ਸਿੰਗ ਆ ਤੇ ਸ਼ਾਹੀ ਸ਼ੂਈ ਤੁਸੀਂ ਆ ਚੈੱਕ ਕਰ ਲਓ।
ਸੰਧੂ ਸਾਹਿਬ ਇੱਕ ਮਿੰਟ ਜੀ, ਕਰਦੇ ਫਿਰ ਹੁਣ ਮੁੱਲ ਦੱਸ ਦਿੰਦਾ।
ਆ ਕੋਈ ਗੱਲ ਨਹੀਂ ਜੀ, ਮਾਰ ਦਿਓ ਧਾਰਾਂ ਮਾਰ ਦਿਓ, ਡਰਦੀ ਆ ਮਾੜਾ ਜਿਹਾ, ਤੁਸੀਂ ਐਨੂੰ ਕਰ ਦੋਗੇ।
ਬਸ ਡਰਦੀ ਇੱਕ ਪਰੇ ਪਰੇ ਪਰੇ, ਬਸ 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 ਬਸ।
ਆ ਲਓ ਜੀ, ਬਰਾਬਰ ਉਹਦੇ ਤੇ ਬੜੀ ਕਾਇਮ ਆ ਕਰਮ ਵਾਲੀ।
ਮੈਂ ਕਿਹਾ ਸੰਧੂ ਸਾਹਿਬ 10 11 ਕਿਲੋ ਦਊਗੀ ਦੁੱਧ, ਬਾਕੀ ਸੇਵਾ ਦਾ ਹੁੰਦਾ ਜੀ, ਇਹੋ ਜਿਹਾ ਪਾਉ ਵੀਰ ਜੀ।
ਹਾਂ,
ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਇਹਦਾ ਸੋਨੂੰ ਵੀਰੇ ਕੀ ਮੁੱਲ ਰਹੂਗਾ ਜਿਹੜੀ ਆਪਾਂ ਝੋਟੀ ਗੱਭਣ ਵਿਖਾਤੀ ਹੈ?
ਮੁੱਲ ਮੁੱਲ 1.10 ਜੋ ਮਰਜੀ 15, 1.5 ਦੀ ਦੇਣੀ ਹੈ।
ਹਾਂਜੀ, 1.5 ਦੀ।
ਹਾਂਜੀ।
ਲਓ ਵੀ 1 ਲੱਖ 10 15 ਦੋਸਤੋ ਡਿਮਾਂਡ ਆ ਤੇ 1,05,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ ਗੱਭਣ। ਪਸੰਦ ਆਊਗੀ ਝੋਟੀ, ਇਹ ਵੀ ਚੰਗੀ ਆ। 1,05,000, ਹਾਂ ਜਾਂ ਨਾ, ਠੀਕ ਆ ਜੀ। ਇੱਧਰ ਆਪਣੇ ਕੋਲ ਜਿਹੜੀ ਆ ਗਈ ਇੱਧਰ ਪੰਜਵੇਂ ਨੰਬਰ ਤੇ ਵੀਰ, ਛੇਵੇਂ ਨੰਬਰ ਤੇ 10।
10 ਸੰਧੂ ਸਾਹਿਬ 10 ਕਿਲੋ ਦੁੱਧ, 10 ਕਿਲੋ ਦੁੱਧ, 9 ਦੀ ਫੁੱਲ ਗਾਰੰਟੀ ਆਪਣੀ। ਠੀਕ ਹੈ ਜੀ।
ਠੀਕ ਆ ਜੀ।
ਹਾਂ, ਇਹ 10 12 ਦਿਨਾਂ ਦੀ ਸੂਈ, ਕੱਟਾ ਮਗਰ ਇਹਦੇ।
ਮਗਰ ਇਹਦੇ ਵੀ ਕੱਟਾ।
ਹਾਂਜੀ, ਮਗਰ ਕੱਟਾ।
ਲਓ ਵੀ ਅੱਜ ਮੇਲ ਕਾਫ ਜ਼ਿਆਦੇ ਆ, ਠੀਕ ਆ ਜੀ।
ਹਾਂਜੀ,
ਸੋ ਪਹਿਲਾਂ ਝੋਟੀ ਦੇ ਮਗਰ ਕੱਟੀ ਪੂਰੀ ਵਿਖਾਈ ਆ, ਬਾਕੀ ਜ਼ਿਆਦਾਤਰ ਅੱਜ ਮੇਲ ਕਾਫ ਹੀ ਆ ਸਾਰੀਆਂ ਮੱਝਾਂ ਝੋਟੀਆਂ ਦੇ ਮਗਰ। 10 ਦਿਨਾਂ ਦੀ ਸੂਈ ਆ ਤੇ 10 ਹੀ ਕਿਲੋ।
10 ਕਿਲੋ 9 ਦੀ ਫੁੱਲ ਗਾਰੰਟੀ ਹੈ ਇਸ ਟਾਈਮ।
ਲਓ ਜੀ, 9 ਦੀ ਗਾਰੰਟੀ ਤਸੱਲੀ ਰਹੂਗੀ ਤੇ 10 ਕਿਲੋ ਵੈਸੇ ਦੁੱਧ ਹੋਵੇ ਨਾ ਹੋਵੇ ਤੇ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਮਗਰ ਮੇਲ ਕਾਫ, 10 ਦਿਨਾਂ ਦੀ ਸੂਈ, ਦੂਜਾ ਸੂਆ।
ਚੋਣ ਚਾਣ ਬੜਾ ਲੱਗਾ ਸੰਧੂ ਸਾਹਿਬ ਨੇ।
ਥਾਂ ਥੂੰ ਵੀ ਬਹੁਤ ਸੋਹਣਾ ਲੱਗਾ।
ਹਾਂ, ਚਵਾਈ ਬੜੀ, ਦੁੱਧ ਵੀ ਮੈਂ ਕੋਲੇਗਾ ਝੋਟੀ ਕੋਲ।
ਸੋ ਮਿਲਕ ਠੀਕ ਆ ਜੀ।
ਦੂਜਾ ਸੂਆ ਸੂਈ ਆ।
ਲਓ ਵੀ ਸੈਕੰਡ ਸੂਆ ਦੋਸਤੋ, ਠੀਕ ਆ ਜੀ। 10 ਕਿਲੋ ਦੁੱਧ ਮਿਲ ਜੂਗਾ। ਸੋ ਇੰਨੇ ਕੁ ਦਿਨਾਂ ਦੀ ਤਕਰੀਬਨ ਇਹ ਸੂਈ ਆ ਕਰਮਾਂ ਵਾਲੀ। ਮਗਰ ਇਹਦੇ ਕੱਟਾ ਮੇਲ ਕਾਫ, ਬਾਕੀ ਮੂੰਹ ਮੱਥੇ ਦੀ ਵੀ ਚੰਗੀ ਆ। ਕੀ ਮੁੱਲ, ਕੀ ਡਿਮਾਂਡ ਰਹੂਗੀ ਸੋਨੂੰ ਇਹਦੀ?
ਸੱਚ ਮੁੱਲ 90 85 ਜੋ ਮਰਜੀ, 82,000 ਦੀ।
ਹਾਂ, 82,000 ਦੀ, ਹਾਂ ਜਾਂ ਨਾ ਜੀ?
ਹਾਂਜੀ ਹਾਂਜੀ ਹਾਂ, ਜਾਂ ਮੁੱਲ ਹੀ ਬਹੁਤ ਜਾਇਜ਼, ਆਪਾਂ ਖਿੱਚ ਕੇ ਪਾਉਂਦੇ ਮਾਲ ਦੀ।
ਠੀਕ ਆ ਜੀ। ਲਓ ਵੀ ਹਾਂ ਜਾਂ ਨਾ ਜਿਹੜੇ ਇਹ 82 ਦੀ ਉਹ ਕਰਦੇ ਆ ਜਿੰਨਾ ਵੀ ਹੋ ਸਕਦਾ।
ਹਾਂਜੀ, ਕੋ ਬਾਕੀ ਕਰ ਦਿਆਂਗੇ ਮਾਨਤਾ ਨਾਲ, 82 ਕਰ ਦਿਆਂਗੇ ਮਾਨਤਾ ਨਾਲ। ਹਾਂ ਹਾਂ, ਕੋਈ ਗੱਲ ਨੀ, ਮੋੜਦੇ ਨਹੀਂ ਆਪਾਂ ਕਿਸੇ ਵੀਰ ਭੈਣ ਨੂੰ।
ਲਓ ਵੀ ਠੀਕ ਆ ਜੀ। ਤੇ ਬਿਲਕੁਲ ਜਿਹੜਾ ਦੋਸਤੋ ਕੁਝ ਕੁ ਜਿਹੜਾ ਜ਼ਿਆਦਾਤਰ ਪੜਤਾ ਲੱਖੋਂ ਅੰਦਰ ਬਾਹਰ ਹੀ ਆ, ਬਾਕੀ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਨੇ, ਠੀਕ ਆ ਜੀ। ਥੋੜੇ ਥੋੜੇ ਦਿਨਾਂ ਦੇ ਵਿੱਚ ਹੀ ਇਹ ਪਸ਼ੂ ਸੋਏ ਆ। ਬਹੁਤ ਵਧੀਆ ਚੰਗੀ ਮੈਂਹ, 10 ਕਿਲੋ 9 ਦੀ ਗਾਰੰਟੀ ਤਸੱਲੀ ਤੇ। ਇੱਧਰ ਸੋਨੂੰ ਵੀਰੇ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਆ ਜਾਂਦੀ
ਸਮਝੋ 10 ਦਿਨਾਂ ਦੀ ਸੂਈ, 12 ਕਿਲੋ ਤਿਆਰ।
10 ਦਿਨਾਂ ਦੀ 12 ਕਿਲੋ ਦੁੱਧ ਐਨ ਹਾਜ਼ਰ ਜਿਹੜਾ ਹਨਾ।
ਹਾਂ, ਨੈਟ ਤੋਲ ਕੇ ਦਿਆਂਗੇ ਜੀ ਕੰਡੇ ਵਾਲਾ।
ਲਓ ਵੀ ਬਿਲਕੁਲ ਹਾਜ਼ਰ ਦੁੱਧ ਜਿਹੜਾ 12 ਕਿਲੋ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ, 10 ਦਿਨਾਂ ਦੀ ਸੂਈ ਆ। ਮੱਝ ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਕੇ ਕੋਈ ਭਰਾ ਤੀਜਾ ਮੰਨ ਲਏ, ਠੀਕ ਆ ਜੀ। ਤੇ ਚੋਣ ਚਵਾ ਦੀ ਬਾਕੀ ਥਣਾਂ ਤੋਂ ਇਹ ਤੇ ਜੱਜਮੈਂਟ ਕਰ ਜਾਓਗੇ।
ਬੜੀ ਚਵਾਈ ਸੰਧੂ ਸਾਹਿਬ,
ਆ ਵੇਖੋ, ਬਹੁਤ ਸੋਹਣਾ ਥਣ ਵੇਖੋ, ਠੀਕ ਹੈ ਜੀ। ਸੋ ਚੋਣ ਚਵਾ ਚੰਗਾ। ਬੱਚਾ ਮਗਰ ਕੀ ਇਹਦੇ?
ਸੰਧੂ ਸਾਹਿਬ ਉਹ ਕੱਟੀ ਬੈਠੀ ਅੱਗੇ, ਕੱਟੀ ਵੀ ਠਾਈ ਮਾੜੇ ਜਿਹਾ ਅਗਲੀ ਭਾਈ।
ਮਗਰ ਕੱਟੀ। ਲਓ ਵੀ ਮਗਰ ਤੇ ਕੱਟੀ ਆ। ਆ ਬੱਚਾ ਵੇਖੋ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ। ਸੋ ਐਕਟਿਵ ਆ ਬੱਚਾ ਪੂਰਾ, ਠੀਕ ਹੈ ਜੀ। ਮਗਰ ਕੱਟੀ ਫੀਮੇਲ ਕਾਫ। ਲੈ ਵੀਰ ਸੋਨੂੰ, ਖੋਲ ਦਿਆ ਜੀ। ਸੋ 12 ਕਿਲੋ ਦੁੱਧ, ਠੀਕ ਹੈ ਜੀ। ਬਾਕੀ ਅੱਗੇ ਕਿਸੇ ਸੱਜਣ ਦੀ ਸੇਵਾ ਤੇ ਡਿਪੈਂਡ, ਵਧਾਉਣਾ ਜਾਂ ਘਟ ਜਾਣਾ, ਠੀਕ ਹੈ ਜੀ। ਇਸ ਵਕਤ ਜਿਹੜਾ 12 ਕਿਲੋ ਚੋ ਕੇ ਕੋਈ ਸੱਜਣ ਸੌਦਾ ਇੱਥੇ ਕਰੂਗਾ, 12 ਕਿਲੋ ਚੋ ਕੇ ਆਪਣੀ ਤਸੱਲੀ ਕਰ ਲੇ। ਤੇ ਵੱਡੇ ਕੱਦ ਦੀ ਆ, ਜਿਹੜਾ ਵੱਡੇ ਕੱਦ ਦਾ ਪਸ਼ੂ ਨੂੰ ਵੱਡੇ ਕੱਦ ਦੇ ਕਿਹਾ ਜਾਊਗਾ, ਠੀਕ ਹੈ ਜੀ। ਵੱਡੀ ਆ, ਪੂਰੀ ਵੱਡੀ। ਸੋ ਟਾਈਮ ਇੱਕ ਵਾਰੀ ਫਿਰ ਆਪਾਂ ਨੋਟ ਕਰਾ ਦਿੰਦੇ ਹਾਂ ਭਰਾਵਾਂ ਨੂੰ, ਤਕਰੀਬਨ ਕੋਈ 8:30 ਵਜੇ, 9 ਵਜੇ, 8:30 ਵਜੇ, 9 ਵਜੇ ਦਾ ਸਮਾਂ ਮਾਰਨਿੰਗ ਦਾ। ਸੋ ਚਵਾਈ ਰੋਕੀ ਰਕਾਈ ਆ, ਮੇਰਾ ਭਰਾ ਕੋਈ ਵੀ ਆਉਂਦਾ ਟਾਈਮ ਤੋਂ ਟਾਈਮ ਆਪਣੀ ਦੋ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਸਕਦਾ, ਠੀਕ ਆ ਜੀ। ਸੋ ਹੁਣ ਮੌਕੇ ਤੇ ਚਵਾਈ ਆਪਾਂ ਰੋਕੀ ਸੀ, ਭਰੇ ਥਣ, ਭਰੇ ਭਾਂਡੇ ਜਿਹੜੇ ਪਸ਼ੂ ਜ਼ਿਆਦਾਤਰ ਸਾਰੇ ਸੂਏ ਸਵਾਏ ਸੀ ਤੇ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ।
ਤੂੰ ਇਹਦੇ ਸ਼ਾਰਟ ਬਣਾਉਣਾ, ਬੰਨ ਦੇ ਬੱਚਾ ਉੱਤੇ।
ਹਾਂ, ਆ ਲਓ ਜੀ। ਸੋ ਬਹੁਤ ਸੋਹਣਾ ਡਿਜ਼ਾਈਨ ਡਿਜ਼ੂਨ ਆ ਚੱਡੇ ਲੇਵੇ ਦਾ। ਸੋ 12 ਸਿਰੀ ਇਹ ਮੱਝ ਵੀਰ ਸੋਨੂ ਹੁਣਾਂ ਦੇ ਕੋਲੇ ਅੱਜ ਵਿਕਾਊ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਤਕਰੀਬਨ ਜਿਹੜੇ ਵੀਰ ਚਾਹੁੰਦੇ ਵੀ 12, 13, 14 ਬਿਲਕੁਲ ਸਿਰੇ ਪਸ਼ੂ ਖਰੀਦਣਾ ਤੇ ਉਹ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਓਗੇ। ਓਕੇ ਸੋਨੂ, ਇਹਦਾ ਵੀਰੇ ਮੁੱਲ ਡਿਮਾਂਡ?
ਸੰਧੂ ਸਾਹਿਬ, ਮੁੱਲ ਡੇਢ।
ਹਾਂਜੀ।
35 ਜੋ ਮਰਜੀ, 30 ਦੀ ਮੈਂ ਦੇਣੀ ਹੈ।
30 ਦੀ ਦੇ ਦਈਏ?
ਹਾਂ, ਇੱਕ 30 ਦੀ।
ਠੀਕ ਹੈ ਵੀਰੇ।
ਹਜ਼ਾਰ ਦੋ ਮਾਣ ਤਾਨ ਹੋਰ ਕਰ ਦਿਆਂਗੇ।
ਠੀਕ ਹੈ।
ਹਾਂ ਦੁੱਧ।
ਲਓ ਵੀ, ਠੀਕ ਆ ਜੀ। ਸੋ ਜਿੰਨੀਆਂ ਕੁ ਕਸਰਾਂ ਨਿਕਲਣੀਆਂ ਉਨੀਆਂ ਕੁ ਕੱਢ ਕੇ ਤੁਹਾਨੂੰ ਇੱਕ 30 ਦੀ ਮਿਲ ਜੂਗੀ, ਠੀਕ ਆ ਜੀ। 35, 35, 40 ਕੁਛ ਵੀ ਡਿਮਾਂਡ, ਇੱਕ 30, ਇੱਕ 30 ਦੇ ਵਿੱਚੋਂ ਵੀ ਮਾਣ ਤਾਨ ਹੋ ਜਾਊਗਾ, ਕੋਈ ਸੱਜਣ ਕਰੇ ਕਾਲ, ਕਰੇ ਸੰਪਰਕ, ਠੀਕ ਆ ਜੀ। ਖੁੱਲਾ ਡੁੱਲਾ ਮਾਣ ਤਾਨ ਹੋਊਗਾ।
ਸੰਧੂ ਸਾਹਿਬ, ਇੱਕੋ ਨਿੱਕੀ ਜਿਹੀ ਬੇਨਤੀ।
ਹਾਂ।
ਦੋ ਤਿੰਨ ਵਾਰੀ ਵੀਡੀਓ ਵੇਖ ਕੇ ਕੋਈ ਕਾਹਲੀ ਨਹੀਂ।
ਹਾਂ, ਕਾਹਲੀ ਕੋਈ ਨਹੀਂ।
ਚਿੱਤ ਕਰੇ ਸਾਈ ਪਾਵੇ, ਨਹੀਂ ਕਰਦਾ ਰਹਿਣ ਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਜੀ, ਬੇਨਤੀ ਹੱਥ ਜੋੜ ਕੇ। ਠੀਕ ਹੈ ਜੀ, ਕੋਈ ਕਾਹਲੀ ਨਹੀਂ ਵੀ ਦਵਾ ਦਵ ਸਾਈ ਪਾਓ। ਆਪਾਂ ਕਦੀ ਕਿਸੇ ਨੂੰ ਖਿੱਚ ਨਹੀਂ ਕੀਤੀ ਵੀ ਸਾਈ ਪਾਓ ਮਹੀਆਂ ਦੀ, ਠੀਕ ਹੈ।
ਬਿਲਕੁਲ। ਹਾਂ, ਨਹੀਂ ਨਹੀਂ, ਪਸੰਦ ਆਈ ਦੀ ਗੱਲ ਹੈ ਨਾ, ਕੋਈ ਜੱਚਦਾ ਕੰਮ ਪਸੰਦ ਆਇਆ ਤੇ ਜ਼ਰੂਰ ਬੰਦਾ।
ਹਾਂ, ਪਸੰਦ ਆਈ, ਮਗਰੋਂ ਨਹੀਂ ਗੱਲ ਕੋਈ ਵੀ, ਮਗਰੋਂ ਨਹੀਂ ਮੇਰਾ ਵੀਰ ਕਿਸੇ ਨੇ ਆਖਣਾ ਇਹ ਵੱਡੀ ਜਾਂ ਛੋਟੀ, ਚਿੱਤ ਕਰਦਾ ਸਾਈ ਪਾ ਦਿਓ, ਨਹੀਂ ਕੋਈ ਗੱਲ, ਤੁਹਾਡੇ ਪੈਸੇ ਤੁਹਾਡੇ ਕੋਲ, ਸਾਡੀਆਂ ਮਹੀਂ ਸਾਡੇ ਕੋਲ, ਠੀਕ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ। ਲਓ ਵੀ, ਠੀਕ ਆ ਜੀ। ਸੋ ਮੇਰਾ ਭਰਾ ਕੋਈ ਵੀ ਤੱਕ ਕੇ ਆਇਆ ਕਰੋ ਵੀ ਬਾਹਲੇ ਵੱਡੇ ਕੱਦ, ਜੇ ਕੋਈ ਆਪਾਂ ਕਹਿ ਦਿੰਦੇ ਨੇ ਵੀ ਵੱਡੀ ਆ ਤੇ ਵੱਡੀ ਆ, ਜੇ ਨਾਰਮਲ ਹਾਈਟ ਕੱਦ ਦਰਮਿਆਨੀ ਮੀਡੀਅਮ ਕਹਿ ਦਈਦੀ ਤੇ ਨਾਰਮਲ ਸਾਈਜ਼ ਹੁੰਦੇ ਆ ਪਸ਼ੂਆਂ ਦੇ।
ਹੱਥ ਜੋੜ ਕੇ ਮੈਂ ਇੱਕ ਵਾਰ ਛੱਡ ਕੇ ਚਾਰ ਵਾਰਾਂ ਵੀਡੀਓ ਵੇਖਣ, ਕੋਈ ਕਾਹਲੀ ਨਹੀਂ, ਠੀਕ ਹੈ।
ਸੋ ਮੱਝਾਂ ਚੰਗੀਆਂ ਨੇ, ਝੋਟੀਆਂ ਚੰਗੀਆਂ ਨੇ, ਬਾਕੀ ਤੁਹਾਨੂੰ ਦਿਖਾਤੀਆਂ ਦੋਂਦੀ, ਇੱਧਰ ਚੌਕੀ ਝੋਟੀ ਦਿਖਾਤੀ ਆਪਾਂ ਤੁਹਾਨੂੰ, ਪਹਿਲਾ ਸੂਆ ਪਲੂਣ ਸੂਈ, ਤੇ ਇੱਧਰ ਮੱਝ ਬੂਰੀ ਵਿਖਾਤੀ ਹੈ ਤੁਹਾਨੂੰ, ਠੀਕ ਆ ਜੀ। ਤੇ ਇੱਧਰ ਦੋ ਤਿੰਨ ਮੱਝਾਂ ਜਿਹੜੀਆਂ ਹੋਰ ਦਿਖਾਈਆਂ ਨੇ, ਨਾਲ ਦੀ ਨਾਲ ਦੋ ਚਾਰਾਂ ਪਸ਼ੂਆਂ ਦੀਆਂ ਆਪਾਂ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਤਸੱਲੀ ਕਰਵਾਤੀ ਆ। ਚੋਣ ਜਵਾ ਇੱਕ ਤੁਸੀਂ ਅੰਦਾਜ਼ਾ ਲਾ ਲਓਗੇ ਵੀ ਜੇਕਰ ਇਹਨਾਂ ਦੋ ਤਿੰਨਾਂ ਚੋਂ ਪਸ਼ੂਆਂ ਦੇ ਆਪਾਂ ਚੁਆਈ ਵਿਖਾ ਸਕਦੇ ਆ, ਸਾਰਿਆਂ ਦੇ ਵਿਖਾਇਆ ਕਿਤੇ ਨਾ ਕਿਤੇ ਵੀਡੀਓ ਹੋਰ ਵੀ ਲੈਂਥ ਵੱਧ ਜਾਂਦੀ ਆ, ਠੀਕ ਆ। ਤੇ ਤਾਂ ਕਰਕੇ ਇੱਕ ਸੋਨੂੰ ਵੀਰੇ ਆਪਣੇ ਨੰਬਰ ਕਰ ਦਿਓ ਸਾਂਝੇ।
ਸੰਧੂ ਸਾਹਿਬ, ਆਪਣਾ ਨੰਬਰ 98559 17707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂ, ਠੀਕ ਹੈ ਜੀ।
ਹਾਂ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ। ਲਓ ਵੀ ਦੋਸਤੋ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, 5 7 8 ਨਗ ਜਿਹੜੇ ਆ ਹਰ ਵਕਤ ਇੱਥੇ ਹੁੰਦੇ ਆ ਵਿਕਰੀ ਵਾਲੇ। ਆਓ ਪਸ਼ੂ ਖਰੀਦੋ, ਠੀਕ ਆ ਜੀ। ਸੋ ਆਪਣਾ ਹੱਕ ਸਮਝ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।